ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB vlogger channel ਦੇ ਵਿੱਚ। ਤੇ ਗਾਇਸ, ਮੈਂ ਸਕੂਲੋਂ ਹੋ ਕੇ ਆ ਚੁੱਕਾ ਤੇ ਪੇਪਰ ਸੀ ਮੇਰਾ SST ਦਾ, ਤਾਂ ਕਰਕੇ ਗਾਇਸ ਸਵੇਰੇ ਮੇਰੇ ਤੋਂ ਬਣਾਇਆ ਨਹੀਂ ਗਿਆ ਵਲੌਗ, ਮੈਨੂੰ ਚੇਤਾ ਭੁੱਲ ਗਿਆ ਯਾਰ, ਬਹੁਤ ਟੈਨਸ਼ਨ ਸੀ ਪੇਪਰ ਦੀ। ਤੇ ਅੱਜ ਜਾਵਾਂ ਗਾਇਸ ਲੋਹੜੀ ਦੀ ਸ਼ਾਪਿੰਗ ਕਰਨ ਲਈ, ਗੁੱਡੇ ਲੈਣ ਬਾਜ਼ਾਰ, ਕਿਉਂਕਿ 15 ਨੂੰ ਹੁਣ ਮੇਰਾ ਸਿੱਧਾ ਪੇਪਰ ਆ। ਤੇ ਅੱਜ ਜਾਵਾਂਗੇ ਗਾਇਸ ਗੁੱਡੇ ਗਾਡੇ ਲੈਣ, ਪਰਨਾ ਲਾਹੀਏ ਯਾਰ, ਕਿਉਂਕਿ ਯਾਰ ਇਹਦਾ ਪਤਾ ਨਹੀਂ ਲੜ ਐਡਾ ਵੱਡਾ ਕਿੱਧਰ ਗਿਆ। ਉਦਾਂ ਤੁਹਾਨੂੰ ਪਤਾ ਗਾਇਸ, ਇਹਦਾ ਦੂਜਾ ਲੜ ਆਉਂਦਾ ਹੁੰਦਾ, ਇਹ ਇੱਥੋਂ ਐ ਨੂੰ ਆ ਜਾਂਦਾ ਜਿਹੜਾ, ਮਤਲਬ ਆਹ ਥੱਲੇ ਲਾਇਆ ਜਿਹੜਾ ਲੜ, ਪਤਾ ਨਹੀਂ ਵੱਡਾ ਕਿੱਦਾਂ ਆ ਗਿਆ ਇਹਦਾ ਲੜ। ਚਲੋ ਕੋਈ ਗੱਲ ਨਹੀਂ ਗਾਇਸ, ਇਹ ਤਾਂ ਹੁਣ ਤੁਹਾਨੂੰ ਮਿਲਦੇ ਬਾਅਦ ਚ, ਰੋਟੀ ਰਾਟੀ ਖਾ ਲਈਏ ਜੇ। Bye guys. Guys, ਨੂਰ ਆ ਚੁੱਕਾ ਹੈ ਘਰੇ ਤੇ ਨੂਰ ਭਾਈ ਦਾ ਦਿਲ ਨਹੀਂ ਲੱਗਣ ਡਿਆ। ਫੇਰ ਨੂਰ ਭਾਈ ਵੀਲੀਆਂ ਮਾਰਨ ਆ ਚੁੱਕੇ ਨੇ ਮੇਰੇ ਵੱਲ, ਮੈਂ ਵੀ ਵਿਹਲਾ ਹੀ ਆ, ਘਰ ਦੇ ਘਰੇ ਨਹੀਂ ਹੈਗੇ। ਤੇ ਰੋਟੀ ਰਾਟੀ ਖਾਂਦੇ ਆ ਬਾਅਦ ਵਿੱਚ, ਹੁਣ ਮੰਮਾ ਆਉਣਗੇ ਫੇਰ ਰੋਟੀ ਖਾਵਾਂਗੇ ਗਾਇਸ। ਤੁਹਾਨੂੰ ਹੁਣ ਬਾਅਦ ਚ ਮਿਲਦੇ ਆ, ਅਜੇ ਤੱਕ ਰੋਟੀ ਨਹੀਂ ਖਾਧੀ। ਵੇਖ ਲਓ ਗਾਇਸ, 2, 2:30 ਵੱਜ ਗਏ ਨੇ। ਗਾਇਸ, ਮੈਂ ਨੂਰ ਨੂੰ ਆਇਆ ਤੇ ਗਾਇਸ, ਮੈਂ ਨੂਰ ਨਾਲ ਕਰਨ ਲੱਗਾ ਪ੍ਰੈਂਕ। ਨੂਰ ਨੂੰ ਪਤਾ ਨਹੀਂ ਆ, ਹੁਣ ਮੈਂ ਨੂਰ ਲਈ ਨਾ ਕੁਝ ਲਿਆਉਣਾ ਖਾਣ ਲਈ, ਮਤਲਬ ਹੈਗਾ, ਮਤਲਬ ਸਵਾਦ ਨਹੀਂ ਬਿਲਕੁਲ ਨਹੀਂ। ਤੇ ਕਿੱਥੇ ਆ ਰਿਹਾ ਗਾਇਸ, ਇਹਦਾ ਨਾਂ ਕੀ ਆ? ਚੋਕਟੇਲ, ਫਰੂਟ ਚਾਕਲੇਟ, ਯਾਰ ਫੇਰ ਫਰੂਟ ਚਾਕਲੇਟ ਨਿਕਲਣਾ ਫਰੂਟ। ਓਏ ਨੂਰੇ, ਆ ਚੋਕਟੇਲ ਖਾ ਕੇ ਵੇਖ, ਫਰੂਟ ਚੋਕਟੇਲ। ਨਹੀਂ ਤੇ ਮੈਂ ਤੈਨੂੰ ਡੱਬਾ ਵਿਖਾ ਦਿੰਦਾ ਇਹਦਾ, ਤੇਰੇ ਸਾਹਮਣੇ ਕੱਢ।
ਰੋਜਾ।
ਲੈ ਭਰਾ, ਨਹੀਂ ਕੀ ਤੇ ਮੇਰੇ ਮੂੰਹ 'ਚ ਪਾ ਦੇ ਤੂੰ।
ਖਾਣਾ।
ਲੈ ਮਜ਼ਾਕ ਭਰਾ, ਖਾ। ਸਵਾਦ ਹਨੀ ਦੇ ਵਿੱਚ ਹੁੰਦਾ ਈ ਇਹ, ਹਨੀ ਹੈ ਨਾ, ਉਹਦੇ ਵਿੱਚ ਉਹ ਦਵਾਣਾ, ਖਰਬੂਜਾ ਹੀ ਹੈ ਨਾ। ਮੈਂ ਕਿਹਾ ਤੈਨੂੰ ਨਹੀਂ ਸਵਾਦ ਲੱਗੂਗਾ, ਮੈਨੂੰ ਤਾਂ ਸਵਾਦ ਨਹੀਂ ਸੀ ਲੱਗਿਆ ਬਿਲਕੁਲ, ਮੈਂ ਤਾਂ ਥੁੱਕਦਾ ਸੀ ਮਾਮਾ। ਤੈਨੂੰ ਕਿੱਦਾਂ ਸਵਾਦ ਲੱਗਾ ਓਏ? ਪ੍ਰੈਂਕ ਸਕਸੈਸਫੁਲ ਹੋ ਗਿਆ ਮੇਰਾ।
Emotional damage.
ਯਾਰ ਕੀ ਇਹਨੇ ਖਾ ਲਿਆ ਬਾਂਦਰ ਜਿਹੇ ਨੇ। ਬਾਂਦਰਾ, ਸਵਾਦ ਲੱਗਾ ਤੈਨੂੰ?
ਠੀਕ ਹੈ, ਠੀਕ ਹੈ, ਪਤਾ ਨਹੀਂ ਕੀ ਗੱਲ ਗਲੀ ਆ।
ਓਏ ਫਰੂਟ ਚੋਕਟੇਲ। ਗਾਇਸ, ਬੰਨ੍ਹ ਲਿਆ ਪਰਨਾ ਤੇ ਪਰਨਾ ਬੰਨ੍ਹ ਕੇ ਵੇਖ ਲਓ ਪੂਰਾ ਓਕੇ ਰਿਪੋਰਟਾਂ ਪਰਨੇ ਦੀਆਂ। ਸਵੇਰੇ ਵੀ ਆਹੀ ਬੰਨ੍ਹ ਲੈਣਾ ਚਿੱਟਾ ਪਰਨਾ। ਗਾਇਸ, ਸਵੇਰੇ ਜਾਣਾ ਕੰਧ ਸਾਹਿਬ ਤੇ ਸਵੇਰੇ ਐਤਵਾਰ ਆ, ਪਰਸੋਂ ਲੋਹੜੀ ਆ ਤੇ ਚੌਥ ਹੈਗਾ ਆ ਮਾਘੀ। ਗਾਇਸ, ਲੋਹੜੀ ਸ਼ਾਪਿੰਗ ਕਰਨ ਚੱਲਦੇ ਆ ਆਪਾਂ ਅੱਜ ਰਾਤ ਨੂੰ, ਲੈ ਕੇ ਆਉਂਦੇ ਗੁੱਡੇ, ਨਾਲ ਤੁਹਾਨੂੰ ਵਿਖਾਉਂਦੇ ਗੁੱਡੇ। ਦੋ ਕੁ ਦਿਨ ਪਹਿਲਾਂ ਲੈ ਆਈਏ ਗੁੱਡੇ ਭਰਾਵਾ, ਲੋਹੜੀ ਤੋਂ ਬਾਅਦ ਚ ਗੁੱਡੇ ਮੁੱਕ ਗਏ ਤੇ ਮੈਂ ਕਿੱਥੇ ਜਾਣਾ, ਮੂੰਹ ਵੇਖਣ ਜੋਗਾ ਰਹਿ ਨਾ ਮੈਂ।
ਪੀਣੀ ਭੁੱਲਰ ਭਾਈ?
ਨਹੀਂ ਨਹੀਂ, ਪੀਓ ਭਾਈ। ਨਹੀਂ, ਆਹ ਵੇਖੋ ਗਾਇਸ, ਆ ਰਿਹਾ ਨੂਰ, ਜਿਹੜਾ ਅੱਜ ਰੋਣ ਡਿਆ ਮੇਰੇ ਨਾਲ ਜਾਣ ਤੋਂ। ਅੱਜ Heaven ਨਹੀਂ ਨਹੀਂ, ਉਹ ਯਾਰ ਉੱਥੇ ਖਵਾ ਦਾਂਗਾ ਤੇ ਪੀਜ਼ਾ ਮੰਗਵਾ ਦਾਂਗਾ ਯਾਰ, ਤੂੰ ਹੋਰ ਦੱਸ।
ਰੋਟੀ ਨਹੀਂ ਖਾਣੀ ਮੈਂ।
ਗਾਇਸ, ਹੁਣ ਚੱਲੇ ਆਂ ਆਪਾਂ Heaven ਘਰ ਗੁੱਡੀ ਉਡਾਉਣ ਚੱਲੇ ਆਂ, ਅੱਜ ਆਣ ਨਹੀਂ ਡਿਆ ਤੇ ਚੱਲ, ਮੈਨੂੰ ਨਹੀਂ ਪਤਾ ਯਾਰ।
ਫੇਰ।
ਨਹੀਂ ਨਹੀਂ, ਜਾਣਾ ਪੈਣਾ ਤੈਨੂੰ। ਨਹੀਂ, ਤੈਨੂੰ ਮੈਂ ਨਾਲ ਲੈ ਕੇ ਚੱਲਿਆ, Heaven ਘਰ ਗੁੱਡੀਆਂ ਉਡਾਈਏ ਗਾਇਸ ਜਾ ਕੇ। 3 ਵੱਜ ਗਏ ਨੇ, 4 ਵਜੇ ਜਾਣਾ ਟਿਊਸ਼ਨ ਤੇ। Heaven ਘਰ, ਮੈਂ Heaven ਦੀ ਗਲੀ ਚ ਆ ਚੁੱਕਾ, Heaven ਦੇ ਘਰ। ਹਾਂਜੀ ਹਾਂਜੀ ਗਾਇਸ, Heaven ਦੀ ਗਲੀ ਚ ਆ ਚੁੱਕਾ ਤੇ ਚਲੀਏ ਹੁਣ ਜਾ ਕੇ ਉਡਾਈਏ ਉੱਤੇ ਗੁੱਡੀਆਂ। Heaven ਕੱਢ।
ਤੇਰਾ ਟਾਈਮ ਹੋਣਾ ਅੱਧਾ।
ਆਹੋ ਬਾ, ਇੱਕੋ ਹੀ ਬੜੀ, ਇੱਕੋ ਹੀ ਬੜੀ ਆ।
ਇੱਕੋ ਇੱਕੋ।
ਚੈੱਕ ਕਰੋ, ਮੈਂ ਦਰਜਨਾਂ ਲਿਆਂਦੀਆਂ ਨੇ ਪਾਕਿਸਤਾਨੀ ਦੀਆਂ ਆਂਦੀਆਂ। ਹਾਏ।
ਉਹ ਭਰਾ ਨੇ ਵੀਡੀਓ ਬਣਦੀ ਪਹਿਲਾਂ। ਉਹ ਤੇ ਦਈ
ਚੱਲ ਆ 20 ਰੁਪਏ ਦੇ ਗਏ ਨੇ।
ਆ ਭਰਾ ਤੇ ਤੇ ਜਰੀਏ ਲੈ ਗਈ ਤੇ ਸੁੱਚਾ ਭੂਤ ਦੀ।
ਰੋਜ਼ਾ। ਉਹ ਜਿਹੜੇ ਵੱਡੇ ਗੁੱਡੇ ਕਾਹਤੋਂ ਲਿਆਂਦੇ ਮਾਮਾ? ਡਾਲ ਹੈਗਾ। ਵਾਹ। Not promote for China ਡੋਰ। ਆਪਾਂ ਗਾਇਸ ਚਰਖੜੀ ਲੈ ਕੇ ਆਂਦੀ ਹੈ। Not promote for China door guys ਹੈ, ਤਾਂ ਹੀ ਰੱਖਿਆ not promote for China ਡੋਰ। ਤੂੰ ਸਮਝਦਾ ਨਹੀਂ ਵੀਰ, ਅੰਗਰੇਜ਼ੀ ਸਮਝਿਆ।
ਹਾਂ, ਇੱਥੋਂ ਕਿੱਥੋਂ ਡੋਲੀ?
ਆਵੇ ਇੱਥੋਂ ਭਰਾਵਾ, ਕਿੱਧਰ ਨੂੰ ਕੰਧ ਕਰਤੀ ਐ। ਸ਼ਾਇ ਨੂੰ ਆਈ ਐ ਡੋਨੇ ਆ ਏ। ਉਹ ਇੱਥੇ ਤਾਂ ਕੰਧਾਂ ਹੀ ਕੰਧਾਂ ਹੋ ਗਈਆਂ, ਇੱਥੇ ਕਿੱਥੇ ਡੋਣੀ ਓਏ? ਚੱਲ ਇੱਧਰ ਨੂੰ ਡੋਨੇ ਆ।
ਜਿੱਦਾਂ ਤੁਸੀਂ ਕਰਦੇ ਹੁੰਦੇ ਟੋਟਿਆ ਨਹੀਂ ਤੇ।
ਠੀਕ ਆ ਯਾਰ। ਗਾਇਸ, ਹਵਾ ਤੇ ਉੱਡਣ ਨਹੀਂ, ਹਵਾ ਤੇ ਹੈ ਹੀ ਨਹੀਂ ਬਿਲਕੁਲ। ਇਸ ਕਰਕੇ ਹੁਣ ਗਾਇਸ ਆਪਾਂ ਚੱਲੇ ਫਿਰ ਤੋਂ ਥੱਲੇ, ਫਿਰ ਅੱਧੇ ਘੰਟੇ ਤੱਕ ਚੱਲੀਏ ਟਿਊਸ਼ਨ ਤੇ। ਗਾਇਸ, ਮੈਂ ਫਿਰ ਤੋਂ ਆ ਚੁੱਕਾ ਘਰੇ ਤੇ ਕਿਉਂਕਿ Heaven ਘਰ ਹਵਾ ਤੋਂ ਉੱਡਣ ਨਹੀਂ, ਮਤਲਬ ਹਵਾ ਤਾਂ ਨਹੀਂ, ਇਹ ਕਰਕੇ ਮੈਂ ਘਰੇ ਆ ਚੁੱਕਾ। ਮੈਂ ਕਿਹਾ ਚੱਲੀਏ ਗਾਇਸ ਟਿਊਸ਼ਨ ਤੇ, ਬੈਗ ਬੂਗ ਚ ਰੱਖੀਏ, ਕਿਤਾਬਾਂ ਪਾਈਏ, ਫਿਰ ਕੱਲ ਦੇ ਪੇਪਰ ਦੀ ਤਿਆਰੀਆਂ ਕਰੀਏ। ਚੁੱਕੀਏ ਬੈਗ ਇੱਥੋਂ, ਚਲੋ ਗਾਇਸ। ਆਪਾਂ ਟਿਊਸ਼ਨ ਪੜ੍ਹ ਕੇ ਆ ਚੁੱਕੇ ਹਾਂ। ਮੈਂ ਤਾਂ ਵੀ ਜੋਤ ਸਿੰਘ ਪੱਟੋ ਤੇ ਹਰਮਨਪ੍ਰੀਤ ਸਿੰਘ
ਗਰਾਇਆ।
ਗਰਾਇਆ, ਗੁਰਵੀਰ ਸਿੰਘ ਭੁੱਲਰ। ਹੁਣ ਆਪਾਂ ਗਾਇਸ ਚੱਲੇ ਆ ਹੈ, ਹੁਣ ਆਪਾਂ ਗਾਇਸ ਚੱਲੇ ਆ ਘਰੇ ਕਿਉਂਕਿ ਪੜ੍ਹ ਲਿਆ ਆ। ਹੁਣ ਜਾ ਕੇ ਗਾਇਸ ਕਰਦੇ ਆ ਅੱਜ ਗੁੱਡਿਆਂ ਦੀ ਸ਼ਾਪਿੰਗ।
ਪੜ੍ਹਿਆ ਘੱਟ ਹੀ ਆ।
ਮਤਲਬ ਵਧੀਆ ਵਧੀਆ ਗੱਡੇ ਲਈ।
ਵਧੀਆ ਵਧੀਆ ਗੁੱਡੇ ਲੈ ਕੇ ਆਉਣੇ ਗਾਇਸ ਅੱਜ, ਨਹੀਂ ਤਾਂ ਮੁੱਕ ਜਾਣੇ ਗੁੱਡੇ।
ਕਹਾਂ ਕਿ ਅੱਜ ਆ ਜਾ, ਨਹੀਂ ਤੇ ਅੱਜ ਹੀ ਗੁੱਡੇ ਲੈ ਆਵਾਂ।
ਆਹੋ, ਅੱਜ ਹੀ ਲੈ ਆਈ, ਉਹਨੂੰ ਪੁੱਛ ਲਾ। ਅੱਜ ਦਾ ਪੇਪਰ ਬੰਬ। ਗਾਇਸ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਲੈ ਲਈ ਆ ਚਾਬੀ। ਹੁਣ ਬੈਗ ਬੂਗ ਰੱਖਦੇ ਆ ਘਰੇ ਤੇ ਘਰਦਿਆਂ ਨੂੰ ਫੋਨ ਮਾਰਦੇ ਕਿੱਥੇ ਜੇ ਗਾਇਸ। ਇਹ ਭਰਾਵਾ ਖੋਲ ਯਾਰ।
ਆਹੀ ਚਾਬੀ ਨਾ।
ਫਿਰ ਚਲੀਏ। ਆਹੋ, ਇੱਕੋ ਹੀ ਤੇ ਚਾਬੀਆਂ, ਕਿੰਨੀਆਂ ਕੁ ਚਾਬੀਆਂ ਆ। ਚਲੀਏ ਗਾਇਸ, ਫਿਰ ਤੁਹਾਨੂੰ ਬਾਅਦ ਚ ਮਿਲਦੇ ਆ। ਗਾਇਸ, ਗੁੱਡਿਆਂ ਦੀ ਹੋ ਚੁੱਕੀ ਨਾ, ਇਹ ਹੁਣ ਆਪਾਂ ਲੈ ਕੇ ਆਉਣੇ ਗਾਇਸ।